ਵੀ ਨਵੀਂ ਕਢਾਉਣੀ, ਲਿਮਟ ਚੱਕ ਕੋਠੀ ਪਾਉਣੀ, ਗੱਡੀ ਵੀ ਨਵੀਂ ਕਢਾਉਣੀ, ਪਿੰਡ ਦੇ ਵਿੱਚ ਟੋਰ ਬਣਾਉਣੀ, ਟੈਂਕੀ ਵਾਲੇ ਬਾਜਾਂ ਨੇ।
ਹੱਦੋਂ ਵੱਧ ਜੱਟ ਮਾਂਜਤੇ, ਲਿਮਟਾਂ ਤੇ ਵਿਆਜਾਂ ਨੇ, ਹੱਦੋਂ ਵੱਧ ਜੱਟ ਮਾਂਜਤੇ।
ਨਗਦਾਂ ਦਾ ਵੇਚ ਮਹਿੰਦਰਾ, ਕਿਸ਼ਤਾਂ ਤੇ ਅਰਜਨ ਲਿਆਂਦਾ। ਬਾਪੂ ਕਹਿੰਦਾ ਕੰਮ ਲੱਗ ਜੂ, ਮੁੰਡਾ ਕਿਹੜਾ ਕਾਲਜ ਜਾਂਦਾ। ਮੁੰਡੇ ਦੀ ਬੱਲੇ ਬੱਲੇ, ਬੁਲਟ ਜਿਉਂ ਆ ਗਿਆ ਥੱਲੇ, ਬੈਂਕਾਂ ਦੇ ਭਰਤੇ ਗੱਲੇ, ਫੁਕਰੀਆਂ ਔਲਾਦਾਂ ਨੇ।
ਹੱਦੋਂ ਵੱਧ ਜੱਟ ਮਾਂਜਤੇ, ਲਿਮਟਾਂ ਤੇ ਵਿਆਜਾਂ ਨੇ, ਹੱਦੋਂ ਵੱਧ ਜੱਟ ਮਾਂਜਤੇ।
ਕੰਮੀਆਂ ਦੇ ਪੁੱਤ ਕਮਾਊ, ਕੋਠਿਆਂ ਤੋਂ ਕੋਠੀਆਂ ਪਾਈਆਂ, ਸਭ ਨੇ ਹੀ ਹੁਨਰ ਸਿੱਖ ਲਏ, ਕਰਦੇ ਦਿਨ ਰਾਤ ਕਮਾਈਆਂ। ਸੋਹਣੇ ਤੇ ਬਾਂਕੇ ਗੱਭਰੂ, ਮਾਪਿਆਂ ਦੇ ਡਾਂਟੇ ਗੱਭਰੂ, ਕੰਮਾਂ ਨੇ ਛਾਂਟੇ ਗੱਭਰੂ, ਮਿਹਨਤ ਨਾਲ ਲਿਹਾਜ਼ਾਂ ਨੇ।
ਹੱਦੋਂ ਵੱਧ ਜੱਟ ਮਾਂਜਤੇ, ਲਿਮਟਾਂ ਤੇ ਵਿਆਜਾਂ ਨੇ, ਹੱਦੋਂ ਵੱਧ ਜੱਟ ਮਾਂਜਤੇ।
ਹੱਦੋਂ ਵੱਧ ਰੱਖੇ ਲਾਡਲੇ, ਆਈਲਟ ਵੀ ਛੱਡ ਭੱਜ ਗਏ, ਪੰਜ ਤੋਂ ਕਦੇ ਪਾਰ ਨਾ ਹੋਏ, ਬੈਂਡਾਂ ਦੇ ਬੈਂਡ ਵੱਜ ਗਏ। ਕੱਢਦੇ ਸੀ ਫੇਰ ਲੇਲੜੀਆਂ, ਲੱਭਦੇ ਸੀ ਮਾਰੋਂ ਕੁੜੀਆਂ, ਦਿਲ ਵਿੱਚ ਸੀ ਮਾਰੀਆਂ ਛੁਰੀਆਂ, ਉੱਡਦੇ ਜਹਾਜ਼ਾਂ ਨੇ।
ਹੱਦੋਂ ਵੱਧ ਜੱਟ ਮਾਂਜਤੇ, ਲਿਮਟਾਂ ਤੇ ਵਿਆਜਾਂ ਨੇ, ਹੱਦੋਂ ਵੱਧ ਜੱਟ ਮਾਂਜਤੇ, ਲਿਮਟਾਂ ਤੇ ਵਿਆਜਾਂ ਨੇ, ਹੱਦੋਂ ਵੱਧ ਜੱਟ ਮਾਂਜਤੇ।
ਧੰਨਵਾਦ।
ਬੜੀ ਖੁਸ਼ੀ ਦਾ ਤਿਉਹਾਰ ਆ ਦੀਵਾਲੀ ਦਾ ਤਿਉਹਾਰ। ਸਾਰੇ ਪਰਿਵਾਰਾਂ ਦੇ ਵਿੱਚ ਜਿਹੜੇ ਸੁੱਖ ਸ਼ਾਂਤੀ ਲੈ ਕੇ ਆਵੇ ਅਤੇ ਅਸੀਂ ਇਹ ਤਿਉਹਾਰ ਜਿਹੜਾ ਹੈ ਡਿਊਟੀ ਦੇ ਨਾਲ ਨਾਲ ਬੱਚਿਆਂ ਨਾਲ ਮਨਾ ਰਹੇ ਹਾਂ, ਸਕੂਲ ਦੇ ਨਾਲ। ਬੱਚਿਆਂ ਨੂੰ ਵੀ ਐਪਰੀਸ਼ੀਏਟ ਕਰ ਰਹੇ ਹਾਂ ਕਿ ਦੀਵਾਲੀ ਦੇ ਪਟਾਕਿਆਂ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰਨ, ਆਪਣੀ ਸਿਹਤ ਦਾ ਵੀ ਖਿਆਲ ਰੱਖਣ ਅਤੇ ਨਾਲ ਪਰਿਵਾਰ ਦਾ ਖਿਆਲ ਰੱਖਣ।
ਜਿਵੇਂ ਤੁਸੀਂ ਡਿਊਟੀ ਕਰ ਰਹੇ ਹੋ, ਘਰੇ ਨਹੀਂ ਜਾ ਪਾਉਂਦੇ, ਤੇ ਅੱਜ ਇੱਥੇ ਬੱਚੇ ਆਏ ਤੁਹਾਡੇ ਨਾਲ ਦੀਵਾਲੀ ਮਨਾਉਣ ਵਾਸਤੇ, ਕਿਹੋ ਜਿਹਾ ਮਹਿਸੂਸ ਹੋ ਰਿਹਾ ਤੁਹਾਨੂੰ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ, ਸਾਨੂੰ ਆਪਣੇ ਪਰਿਵਾਰ ਤਰ੍ਹਾਂ ਮਹਿਸੂਸ ਹੋ ਰਿਹਾ ਜਿਵੇਂ ਅਸੀਂ ਆਪਣੇ ਪਰਿਵਾਰ ਦੇ ਵਿੱਚ ਦੀਵਾਲੀ ਮਨਾ ਰਹੇ ਹਾਂ। ਇਸ ਤਰ੍ਹਾਂ ਅਸੀਂ ਬੱਚਿਆਂ ਨਾਲ ਮਨਾਵਾਂਗੇ ਅਤੇ ਬੜੀ ਖੁਸ਼ੀ ਦੀ ਗੱਲ।
ਠੀਕ ਹੈ। ਠੀਕ।
ਦੀਵਾਲੀ।